ਹਾਂਜੀ ਮਿੱਤਰੋ, ਸਵਾਗਤ ਕਰਦੇ ਹਾਂ ਇਸ ਵਾਰ ਆਪਾਂ ਤੁਹਾਡਾ ਨਵੇਂ ਬਲੌਗ ਤੇ। ਤੇ ਹੁਣ ਆਪਾਂ bullet ਲੈ ਕੇ ਆਏ ਆ ਦੋ ਹਜ਼ਾਰ ਸਤਾਰਾਂ ਮਾਡਲ।
ਐਂ ਕਹਿੰਦੇ bullet king Barnala,
ਇਸ ਵਾਰ ਇਹਦੇ ਬਾਰੇ ਮੈਂ ਡਿਟੇਲ ਨਹੀਂ ਦਿੰਦਾ, ਸਾਡਾ ਭਰਾ ਦਊਗਾ ਡਿਟੇਲ।
bullet king Barnala.
ਹਾਂਜੀ, ਡਿਟੇਲ ਦਿਓ ਜੀ bullet ਬਾਰੇ।
ਇਹ ਸਤਾਰਾਂ ਮਾਡਲ ਕਲਾਸਿਕ ਆ ਜੀ, ਅਲਾਏ ਵੀਲ ਲੱਗੇ ਹੋਏ ਨੇ, ਗਨ ਮੈਟਲ ਇਹਦਾ ਰੰਗ ਆ, ਸਭ ਤੋਂ ਵੱਧ ਰੰਗ ਇਹਦਾ ਇਸ ਟਾਈਮ ਵਿਕ ਰਿਹਾ ਹੈਗਾ।
ਹੂੰ ਹੂੰ ਹੂੰ
ਤੇ ਬਹੁਤ ਸੋਹਣਾ ਮੋਟਰਸਾਈਕਲ ਆ ਜੀ, ਸੈਲਫ ਸਟਾਰਟ ਆ ਜੀ, ਤੇ ਦੋਵੇਂ ਟਾਇਰ ਇਹਦੇ ਨਾਲ ਦੇ ਨੇ।
ਹੂੰ ਹੂੰ
ਬਾਕੀ ਅਠਾਰਾਂ ਹਜ਼ਾਰ ਚੱਲਿਆ ਹੋਇਆ ਹੈਗਾ, ਸੈਲਫ ਸੁਲਫ ਓਕੇ ਆ ਜੀ, ਬੈਟਰੀ ਓਕੇ ਆ ਗਈ, ਨਵਾਂ ਮੋਟਰਸਾਈਕਲ ਆ। ਇਹ ਲੁਧਿਆਣੇ ਦਾ ਨੰਬਰ ਆ ਜੀ ਇਹਦਾ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ।
ਹੂੰ
ਆਰਸੀ ਚੈੱਕ ਕਰ ਲਾਂਗੇ, ਪਹਿਲੇ ਨਾਮ ਹੀ ਹੋਣੀ ਆ, ਪੱਕਾ ਕਲੀਅਰ ਆ।
ਹੂੰ
ਤੇ ਬਾਕੀ ਇੰਜਣ ਗੇਅਰ ਓਕੇ ਆ, ਸੋਹਣਾ ਮੋਟਰਸਾਈਕਲ ਆ, ਗੁੱਡ ਆ।
ਠੀਕ। ਤੇ ਹਾਂਜੀ, ਜਿਹੜਾ ਉੱਪਰ ਨੰਬਰ ਆ ਰਿਹਾ, ਉਸ ਨੰਬਰ ਤੇ ਕਾਲ ਕਰਕੇ ਤੁਸੀਂ ਇਹ ਡੀਲ ਨੂੰ ਆਪਣਾ ਬਣਾ ਸਕਦੇ ਹੋਗੇ। ਤੇ ਹੋਰ ਵੀ ਬਹੁਤੇ ਬੁਲਟਾਂ ਜਾਣਕਾਰੀ ਲਈ ਨਾਲੇ ਤਾਂ ਸਾਡੇ ਪੇਜ ਨੇ ਜਿਹੜੇ ਇੰਸਟਾਗ੍ਰਾਮ ਤੇ, ਉਹਨਾਂ ਨੂੰ ਫੋਲੋ ਕਰੋ, ਲਿੰਕ ਥੱਲੇ ਆ ਰਿਹਾ ਹੈਗਾ। ਤੇ ਸਾਡੇ ਜਿਹੜਾ ਚੈਨਲ ਆ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਦਬਾ ਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਠੀਕ ਹੈ ਜੀ।
ਸ਼ੇਅਰ ਕਰਨ ਵਾਲਿਆਂ ਵਾਸਤੇ ਸਪੈਸ਼ਲ ਆਫਰ।
ਹਾਂ ਜੀ, ਸਪੈਸ਼ਲ ਆਫਰ ਕੱਢ ਦਿੱਤਾ ਗਿਆ ਤੁਹਾਡੇ ਲਈ। ਤੇ ਦੇਖੋ ਜੀ, ਐਦਾਂ ਦੇ bullet ਆਪਾਂ ਹੋਰ ਵੀ ਲੈ ਕੇ ਆਵਾਂਗੇ, ਕਲਾਸਿਕ, ਇਲੈਕਟਰਾ, ਸਟੈਂਡਰਡ, ਹਰ ਪ੍ਰਕਾਰ ਦਾ bullet ਮਿਲੇਗਾ ਜੀ, ਪੁੱਠਿਆਂ ਤੋਂ ਲੈ ਕੇ ਸਿੱਧੇ ਗੇਅਰਾਂ ਵਾਲਾ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ। ਲਓ ਜੀ, ਐਸੇ ਬਲੌਗ ਦੇ ਵਿੱਚ ਆਪਾਂ ਤੁਹਾਡੇ ਲਈ ਹੁਣ ਦੁਬਾਰੇ ਇੱਕ ਹੋਰ bullet ਲੈ ਕੇ ਆਏ, ਦੋ ਹਜ਼ਾਰ ਇੱਕੀ ਮਾਡਲ bullet, ਚੱਲਿਆ ਹੋਇਆ ਮੀਟਰ ਤੇ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਨੇ ਆ ਸੰਤਾਲੀ ਸੌ ਸੰਤਾਲੀ ਸੌ ਓਰੀਜਨਲ ਚੱਲਿਆ ਹੋਇਆਗਾ, ਸਾਰਾ ਆਲ ਓਰੀਜਨਲ ਨਾਲ ਦੇ ਟਾਇਰਾਂ ਵਿੱਚ ਜੀ। ਨੰਬਰ ਹੈਗਾ ਲੁਧਿਆਣੇ ਦਾ ਨੰਬਰ ਹੈਗਾ। ਤੇ ਇਸ ਡੀਲ ਨੂੰ ਆਪਣਾ ਬਣਾਉਣ ਲਈ ਸਾਡਾ ਜਿਹੜਾ ਉੱਪਰ ਨੰਬਰ ਆ ਰਿਹਾ, ਉਸ ਨੰਬਰ ਤੇ ਕਾਲ ਕਰ ਸਕਦੇ ਹੋ। ਕਾਲ ਕਰਨ ਦਾ ਸਮਾਂ ਨੌ ਤੋਂ ਛੇ ਵਜੇ ਤੱਕ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਠੀਕ ਹੈ ਜੀ, ਤਾਂ ਕਿ ਆਪਾਂ ਇਦਾਂ ਦੇ bullet ਤੁਹਾਡੇ ਲਈ ਹੋਰ ਲੈ ਕੇ ਆ ਸਕੀਏ। ਤੇ ਤੁਹਾਨੂੰ ਪਤਾ ਹੀ ਆ, ਨੀਚੇ ਜਿਹੜਾ ਆਪਣੇ ਲਿੰਕ ਆ ਰਿਹਾ ਹੈਗਾ, ਇਹ ਆਪਣੇ ਪੇਜ ਦਾ ਲਿੰਕ ਹੈਗਾ, ਪੇਜ ਤੇ ਜਾਓ, ਠੀਕ ਆ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤੇ ਪੇਜ ਨੂੰ ਫੋਲੋ ਕਰੋ। ਤੇ ਜਿਹੜਾ ਮੇਰਾ ਭਰਾ ਪੇਜ ਨੂੰ ਫੋਲੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਉਹਦੇ ਲਈ ਸਪੈਸ਼ਲ ਆਫਰ ਰੱਖਿਆ ਜਾਏਗਾ। ਧੰਨਵਾਦ ਜੀ।